ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਉਹ ਲੇਡੀਜ਼ ਅੱਗੇ ਕਰ
ਲੇਡੀਜ਼ ਨੂੰ ਪਿੱਛੇ ਰਹਿ ਗਈ, ਲੇਡੀਜ਼ ਲੇਡੀਜ਼ ਨੇ ਪਿੱਛੇ।
ਲੇਡੀਜ਼ ਅੱਗੇ ਕਰ ਲੈਂਦੇ। ਆ ਗਿਆ ਬਈ।
ਜ਼ਿਆਦਾ ਇਹਨਾਂ ਦੀ ਪੀਜੀ ਵੀ ਸੀਗਾ ਤੇ ਉੱਥੋਂ ਜ਼ਿਆਦਾ ਇਹਨਾਂ ਕੋਲ ਸਮਾਨ ਵੀ ਮਿਲਿਆ।
ਰੇਕੀ ਕਰਨ ਦਾ ਇਹਨਾਂ ਤਰੀਕਾ ਕੀ ਹੁੰਦਾ ਸੀ? ਕਈ ਵਾਰ ਹੁੰਦਾ ਜਿਵੇਂ ਕਬਾੜ ਵਾਲੇ ਦੇ ਰੂਪ ਚ ਬਣ ਕੇ ਚਲੇ ਗਏ, ਕਿ ਨਾਰਮਲੀ ਜਾਂਦੇ ਸੀ, ਕਿੱਦਾਂ?
ਕੰਬਲ ਵਗੈਰਾ ਵੇਚਦੇ ਸੀ ਇਹਨਾਂ। ਅੱਜ ਇੱਕ ਇਨਫੋਰਮੇਸ਼ਨ ਆਈ ਸੀ ਕੋਤਵਾਲੀ ਥਾਣੇ, ਅ, ਜਸਵਿੰਦਰ ਨਵੇਂ ਪ੍ਰੋਬੇਸ਼ਨਰ ਡੀਐਸਪੀ ਨੇ, ਇਹਨਾਂ ਕੋਲ ਚਾਰਜ ਹੈ ਥਾਣੇ ਦਾ ਕੋਤਵਾਲੀ ਦਾ, ਨਾਲ inspector Harjinder Singh under the supervision of D S P city one ਤੇ ਐਸਪੀ ਸਪੈਸ਼ਲ ਬ੍ਰਾਂਚ। ਇਹਨਾਂ ਨੇ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਪੰਜ ਬੰਦਿਆਂ ਨੂੰ ਅਰੈਸਟ ਕੀਤਾ, ਜਿਹਦੇ 'ਚ ਇੱਕ ਲੇਡੀ ਹੈ ਸੁਦੇਸ਼, ਦੋ ਮੁੰਡੇ ਹੈ ਸਾਹਿਲ ਨਾਮ ਦੇ, ਦੋਨਾਂ ਦਾ ਨਾਮ ਸਾਹਿਲ ਹੈ, ਇੱਕ ਦਾ ਨਾਮ ਵਰੁਣ ਕੁਮਾਰ ਹੈ ਤੇ ਤੀਜੇ ਚੌਥੇ ਦਾ ਨਾਮ ਮਨੀਸ਼ ਕੁਮਾਰ ਹੈ। ਸੋ ਇਹਨਾਂ ਪੰਜਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਕੋਲੋਂ ਦੋ ਵੈਪਨ ਰਿਕਵਰ ਹੋਏ, ਇੱਕ ਤਿੰਨ ਸੌ ਪੰਦਰਾਂ ਬੋਰ ਦਾ, ਨਾਲ ਚਾਰ ਇਹਨਾਂ ਤੋਂ ਲਾਈਵ ਰਾਉਂਡ ਰਿਕਵਰ ਹੋਏ ਤੇ ਇੱਕ ਪਿਸਤੌਲ ਹੈ ਬੱਤੀ ਬੋਰ ਦਾ, ਨਾਲ ਪੰਜ ਲਾਈਵ ਰਾਉਂਡ ਇਹਦੇ ਰਿਕਵਰ ਹੋਏ। ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ, ਇਹਨਾਂ ਦਾ ਜਿਹੜਾ ਮੇਨ ਸਰਗਨਾ ਹੈ ਮਾਨਵ, ਉਹ ਹਜੇ ਯੈਟ ਟੂ ਬੀ ਅਰੈਸਟਡ ਹੈ, ਭੱਜਿਆ ਹੋਇਆ, ਬਟ ਉਹਦੇ ਤੇ ਇੱਕੀ ਪਰਚੇ ਟੋਟਲ ਦਰਜ ਨੇ, ਅਲੱਗ-ਅਲੱਗ ਜ਼ਿਲ੍ਹੇ ਦੇ, ਅਲੱਗ-ਅਲੱਗ ਥਾਣਿਆਂ ਦੇ, ਅਲੱਗ-ਅਲੱਗ ਸਾਲ ਦੇ। ਸੋ ਇਹਨਾਂ ਦੀ ਅਰੈਸਟ ਨਾਲ ਸਾਡੇ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਅੱਠ ਪਰਚੇ ਨੇ ਉਹ ਟਰੇਸ ਹੋਏ, ਜਿਹੜੇ ਚੋਰੀ ਦੇ ਸੀਗੇ ਵੱਖ-ਵੱਖ ਟਾਈਮ ਦੇ। ਦੋ ਹਜ਼ਾਰ ਤੇਈ ਦੇ ਵੀ ਇਹਦੇ 'ਚ ਮੁਕੱਦਮੇ ਨੇ, ਦੋ ਹਜ਼ਾਰ ਚੌਵੀ ਦੇ ਹੈ ਤੇ ਦੋ ਹਜ਼ਾਰ ਪੱਚੀ ਦੇ। ਸੋ ਇਹ ਮੁਕੱਦਮੇ ਟਰੇਸ ਹੋਏ ਆ ਅੱਠ। ਇਹਨਾਂ 'ਚ ਸਿਵਲ ਲਾਈਨ ਦੇ ਤਿੰਨ ਮੁਕੱਦਮੇ ਨੇ, ਲਾਹੌਰੀ ਗੇਟ ਦੇ ਤਿੰਨ ਮੁਕੱਦਮੇ ਨੇ ਤੇ ਦੋ ਕੋਤਵਾਲੀ ਦੇ। ਅੱਠ ਮੁਕੱਦਮੇ ਜਿਵੇਂ ਮੈਂ ਦੱਸਿਆ ਕਿ ਟਰੇਸ ਹੋਏ। ਇਹਦੇ 'ਚ ਰਿਕਵਰੀ ਦੋ ਵੈਪਨਸ ਤੋਂ ਇਲਾਵਾ ਇੱਕ ਕਿਰਪਾਨ ਰਿਕਵਰ ਹੋਈ ਹੈ, ਇੱਕ ਗੰਡਾਸੀ ਰਿਕਵਰ ਹੋਈ ਹੈ, ਇੱਕ ਕਿਰਚ ਰਿਕਵਰ ਹੋਈ ਹੈ ਤੇ ਦੋ ਮੋਟਰਸਾਈਕਲ ਵੀ ਰਿਕਵਰ ਹੋਏ ਜਿਹੜੇ ਕਿ ਚੋਰੀ ਦੇ। ਇਹਨਾਂ 'ਚ ਇੱਕ ਸਪਲੈਂਡਰ ਹੈ ਤੇ ਇੱਕ ਪਲਸਰ ਹੈ। ਇਹ ਜਿਹੜੇ ਪੰਜ ਬੰਦੇ ਨੇ, ਇਹਨਾਂ 'ਚੋਂ ਜਿਹੜਾ ਇੱਕ ਬੰਦਾ ਹੈ ਮਨੀਸ਼ ਕੁਮਾਰ, ਇਹਦੇ ਤੇ ਵੀ ਸੱਤ ਪਰਚੇ ਦਰਜ ਨੇ। ਜਿਵੇਂ ਮੈਂ ਪਹਿਲਾਂ ਦੱਸਿਆ, ਇਹਨਾਂ ਦਾ ਜਿਹੜਾ ਹੈੱਡ ਹੈ ਮਾਨਵ, ਉਹ ਤੇ ਇੱਕੀ ਪਰਚੇ ਦਰਜ ਨੇ, ਉਹ ਪੀਓ ਹੈ ਹਰਿਆਣੇ ਦਾ। ਜਿਹੜਾ ਮਨੀਸ਼ ਕੁਮਾਰ ਹੈ, ਇਹ ਵੀ ਪੀਓ ਹੈ ਹਰਿਆਣੇ ਦਾ, ਜਿਹਦੇ ਤੇ ਸੱਤ ਪਰਚੇ ਦਰਜ ਨੇ। ਸੋ ਇਹ ਹਰਿਆਣਾ ਪੁਲਿਸ ਦਾ ਪੀਓ ਵੀ ਅਰੈਸਟ ਹੋਇਆ ਨਾਲ, ਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਅੱਠ ਮੁਕੱਦਮੇ ਵੀ ਆਪਣੇ ਇਹਦੇ 'ਚ ਟਰੇਸ ਹੋਏ।
ਸਰ ਇਹ
ਸੋ ਜਿਹੜਾ ਪਿੱਛੇ ਵਾਰਦਾਤਾਂ ਹੋ ਰਹੀਆਂ ਸੀ ਚੋਰੀ ਦੀਆਂ, ਇਹਨਾਂ ਦੀ ਅਰੈਸਟ ਨਾਲ ਕਾਫੀ ਠੱਲ ਪਊਗੀ। ਬਾਕੀ ਇਹਨਾਂ ਨੂੰ ਜਦੋਂ ਹੋਰ ਪੁੱਛਗਿੱਛ ਕਰਾਂਗੇ, ਸੋ ਸਾਨੂੰ ਉਮੀਦ ਹੈ ਕਿ ਹੋਰ ਵੀ ਮੁਕੱਦਮੇ ਇਹਦੇ 'ਚ ਟਰੇਸ ਹੋਣਗੇ।
ਸਰ, ਇਹ ਇਹ ਉਹੀ ਨੇ ਜੀ ਜਿਹੜੇ ਸਬਜ਼ੀ ਮੰਡੀ ਦੇ ਨੇੜੇ ਤੇੜੇ ਜਿਹੜੀ ਚੋਰੀਆਂ ਹੁੰਦੀਆਂ ਜਾਂ ਸਵੇਰੇ ਉਹਨਾਂ ਕੋਲ ਲੁੱਟਿਆ?
ਹਾਂਜੀ ਹਾਂਜੀ, ਉਹ ਵੀ ਹੈਗੇ, ਉਹ ਵੀ ਹੈਗੇ,
ਸਰ, ਜਿਹੜਾ ਕਾਲਾ ਪਲਸਰ ਗੈਂਗ ਜਿਹੜਾ ਕਹਿੰਦੇ ਸੀ ਪਲਸਰ ਤੇ ਵਾਰਦਾਤਾਂ ਕਰ ਰਹੇ, ਉਹੀ ਗੈਂਗ ਹੈ ਜੀ?
ਉਹ ਵੀ ਹੈਗਾ, ਉਹ ਵੀ ਇਹਨਾਂ ਤੋਂ ਟਰੇਸ ਹੋਈਆਂ। ਕੁਝ ਵਾਰਦਾਤਾਂ ਹੋਰ ਵੀ, ਜਿਵੇਂ ਸੰਨ੍ਹ ਲਾ ਕੇ ਚੋਰੀ ਕਰਨ ਵਾਲੀਆਂ ਵਾਰਦਾਤਾਂ, ਉਹ ਵੀ ਟਰੇਸ ਹੋਈਆਂ ਨੇ।
ਇਹ ਕਿੱਥੇ ਦੇ ਰਹਿਣ ਵਾਲੇ ਨੇ ਜੀ ਇਹਨਾਂ ਦਾ ਬੈਕ?
ਇਹ ਸਾਰੇ ਹਰਿਆਣੇ ਦੇ ਰਹਿਣ ਵਾਲੇ ਤੇ ਉੱਥੋਂ ਹੀ ਆ ਕੇ ਇੱਥੇ ਪਟਿਆਲੇ ਕਿਰਾਏ ਤੇ ਰਹਿੰਦੇ ਪਏ ਸੀ। ਜਿਵੇਂ ਪਹਿਲਾਂ ਵੀ ਅਸੀਂ ਗੈਂਗ ਫੜਿਆ ਸੀਗਾ, ਸਮੈਕ ਜੋ ਤੋਂ ਰਿਕਵਰ ਹੋਈ ਸੀ ਸਾਢੇ ਤਿੰਨ ਕਿਲੋ, ਉਹ ਵੀ ਹਰਿਆਣੇ ਦਾ ਪੀਓ ਸੀਗਾ, ਉਹ ਵੀ ਇੱਥੇ ਆ ਕੇ ਕਿਰਾਏ ਤੇ ਰਹਿ ਰਿਹਾ ਸੀਗਾ। ਸੋ ਅਸੀਂ ਇੱਕ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ ਕਿ ਜਿਹੜੇ ਵੀ ਕੋਈ ਟੈਨੈਂਟ ਪਟਿਆਲਾ ਵਿੱਚ ਰਹਿੰਦੇ ਆ ਕੇ, ਜਿਹੜੇ ਓਨਰ ਨੇ ਆਪਣੀ ਪ੍ਰਾਪਰਟੀ ਦੇ, ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਉਣ।
ਇਹ ਡੀਸੀ ਸਾਹਿਬ ਵੱਲੋਂ ਆਰਡਰ ਜਾਰੀ ਹੋ ਜਾਣਗੇ ਇੱਕ ਸੌ ਚੁਤਾਲੀ ਤੇ, ਜਿਹੜਾ ਪੁਰਾਣਾ ਇੱਕ ਸੌ ਚੁਤਾਲੀ ਸੀ, ਹੁਣ ਇੱਕ ਸੌ ਸੱਠ ਹੈ, ਉਹਦੇ ਆਰਡਰ ਜਾਰੀ ਹੋ ਜਾਣਗੇ। ਜਿਹੜਾ ਵੀ ਟੈਨੈਂਟ ਵੈਰੀਫਿਕੇਸ਼ਨ ਨਹੀਂ ਕਰਵਾਊਗਾ, ਉਹਦੇ ਖਿਲਾਫ ਪੁਲਿਸ ਐਕਸ਼ਨ ਲਊਗੀ, ਪਰਚੇ ਦਰਜ ਕੀਤੇ ਜਾਣਗੇ। ਤੇ ਜਿਹੜਾ ਵੀ ਕੋਈ ਇਹੋ ਜਿਹਾ ਬੰਦਾ ਮਿਲ ਜਾਂਦਾ ਹੈ ਕਿ ਬਿਨਾਂ ਵੈਰੀਫਿਕੇਸ਼ਨ ਦੇ ਰਹਿ ਰਿਹਾ ਹੈ, ਉਹ ਟੈਨੈਂਟ ਤੇ ਵੀ ਕਾਰਵਾਈ ਹੋਊਗੀ ਤੇ ਜਿਹੜਾ ਮਾਲਕ ਹੈ ਪ੍ਰਾਪਰਟੀ ਦਾ, ਉਹਦੇ ਤੇ ਵੀ ਕਾਰਵਾਈ।
ਸਰ, ਵੈਪਨ ਦੀ ਰਿਕਵਰੀ ਹੋਈ ਹੈ ਕੋਈ ਦਾ ਰਿਕਾਰਡ ਪਤਾ ਲੱਗਿਆ, ਵੈਪਨ ਕਿੱਥੋਂ ਲੈ ਕੇ ਆਉਂਦੇ ਸੀ, ਕਿਵੇਂ ਸੀ ਇਹ ਹਾਲੇ?
ਇਹਨਾਂ ਦੀ ਪੁੱਛਗਿੱਛ 'ਚ ਕਲੀਅਰ ਹੋਊਗਾ ਕਿ ਵੈਪਨ ਕਿੱਥੋਂ ਲੈ ਕੇ ਆਏ, ਕਿੰਨੇ ਦੇ ਵੈਪਨ ਲੈ ਕੇ ਆਏ ਹੈ ਤੇ ਕਿਹੜਾ ਬੰਦਾ ਸੀ ਜਿਹਨੇ ਇਹਨਾਂ ਨੂੰ ਵੈਪਨ ਸਪਲਾਈ ਕੀਤੇ।
ਇਹ ਇੱਕ ਟੈਨੈਂਟ ਦਾ ਜ਼ਿਕਰ ਕਰ ਰਹੇ ਹੋ ਸਰ ਤੁਸੀਂ ਕਿ ਅਹ, ਜੋ ਕਿਰਾਏ ਤੇ ਕਿਸੇ ਕੋਲ ਰਹਿੰਦਾ ਹੈ ਤਾਂ ਉਸ ਦੀ ਵੈਰੀਫਿਕੇਸ਼ਨ ਤੇ ਹੋ ਜਾਏਗੀ, ਲੇਕਿਨ ਜਿਹੜੇ ਸੜਕਾਂ ਤੇ ਰਹਿੰਦੇ ਨੇ ਜੀ, ਉਹਨਾਂ ਦੇ ਕੋਲ ਅਧਿਕਤਰ ਕੋਲ ਆਧਾਰ ਕਾਰਡ ਜਿਹੜੇ ਨੇ ਉਹ ਨਹੀਂ ਹੈਗੇ, ਨਾ ਉਹਨਾਂ ਦੇ ਆਪਣੇ ਸਟੇਟ ਦੇ ਨਾ ਪੰਜਾਬ ਦੇ ਸਟੇਟ ਦੇ। ਉਹਨਾਂ ਤੇ ਕਿਵੇਂ ਦਾ ਆਪਰੇਸ਼ਨ ਚਲਾਇਆ ਜਾ ਰਿਹਾ, ਉਹਨਾਂ ਤੇ ਕਿਵੇਂ ਦੀ ਕਾਰਵਾਈ ਹੈ ਜੀ?
ਦੇਖੋ, ਸਟੈਪ ਵਾਈਜ਼ ਹੈ। ਜਿਹੜਾ ਜ਼ਿਆਦਾ ਸਾਡੇ ਲਈ ਜ਼ਰੂਰੀ ਹੈ, ਉਹ ਹੈਗਾ ਕਿ ਟੈਨੈਂਟ ਜੇ ਕੋਈ ਬੰਦਾ ਉੱਥੇ ਰਹਿ ਰਿਹਾ, because operation ਜੇ ਕੋਈ ਇਹੋ ਜਿਹਾ ਕ੍ਰਿਮੀਨਲ ਆਪਰੇਸ਼ਨ ਆਪਣਾ ਰਨ ਕਰਦਾ, ਉਹਨੂੰ ਕੋਈ ਨਾ ਕੋਈ ਜਗ੍ਹਾ ਚਾਹੀਦੀ ਹੈ ਰਹਿਣ ਵਾਸਤੇ। ਉਹਨੇ ਵੈਪਨ ਵੀ ਰੱਖਣੇ ਹੈ, ਉਹਨੇ ਚੋਰੀ ਦਾ ਸਮਾਨ ਵੀ ਰੱਖਣਾ ਹੈ, ਕੋਈ ਜੇ ਸਨੈਚਿੰਗ ਕਰਦਾ ਉਹਦਾ ਸਮਾਨ ਵੀ ਰੱਖਣਾ। ਸੋ ਉਹਨਾਂ ਤੇ ਜ਼ਿਆਦਾ ਠੱਲ ਪਾਉਣ ਦੀ ਲੋੜ ਹੈ। ਉਸ ਤੋਂ ਇਲਾਵਾ ਜਿਹੜੇ ਕੋਈ ਬਾਹਰ ਰਹਿ ਰਹੇ ਹੈ, ਜਿਹੜੇ ਇਹੋ ਜਿਹੀ ਜਗ੍ਹਾ ਨਹੀਂ ਹੈਗੀ ਜਿਹਨੂੰ ਆਪਾਂ ਚਾਰ ਦੀਵਾਰੀ ਕਹਿ ਸਕਦੇ ਹਾਂ, ਇਹੋ ਜਿਹੀ ਜਗ੍ਹਾ ਤੇ ਰਹਿ ਰਹੇ, ਉਹਨਾਂ ਦੀ ਵੀ ਵੈਰੀਫਿਕੇਸ਼ਨ ਕਰਾਂਗੇ।
ਇਹ ਗੈਂਗ ਪਟਿਆਲਾ 'ਚ ਕਿੰਨੇ ਕੁ ਸਮੇਂ ਤੱਕ ਸੀ ਸਰ?
ਜਿਵੇਂ ਮੈਂ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵੀ ਪਰਚੇ ਨੇ, ਸੋ ਦੋ ਹਜ਼ਾਰ ਪੱਚੀ ਦੇ ਵੀ ਪਰਚੇ, ਨਵੰਬਰ ਦੋ ਹਜ਼ਾਰ ਤੇਈ ਦਾ ਵੀ ਇਹਦੇ 'ਚ ਪਰਚਾ ਹੈਗਾ। ਸੋ ਕਹਿ ਸਕਦੇ ਹਾਂ ਕਿ ਪਿਛਲੇ ਡੇਢ ਦੋ ਸਾਲ ਤੋਂ ਇੱਥੇ ਐਕਟਿਵ ਸੀਗੇ।
ਇਹ ਕਿਸੇ ਦੇ ਸ਼ੈਲਟਰ 'ਚ ਸੀਗੇ ਸਰ ਉਹ?
ਕਹਿਣਾ ਮੁਸ਼ਕਲ ਹੈ ਹਜੇ, ਇਹ ਤਫਤੀਸ਼ 'ਚ ਆਊਗਾ ਕਿ ਕਿਸੇ ਦੀ ਸ਼ੈਲਟਰ 'ਚ ਸੀਗੇ ਕਿ ਨਹੀਂ, ਬਟ ਇਹ ਜ਼ਰੂਰ ਹੈ ਕਿ ਜਿਹੜਾ ਇਹਨਾਂ ਦਾ ਮੁੱਖ ਸਰਗਨਾ ਮਾਨਵ, ਉਹਦੀ ਇਨਵੋਲਵਮੈਂਟ ਇਹਨਾਂ ਕੇਸਿਸ 'ਚ ਹੈਗੀ।